ਜਦੋਂ ਰਵਨੀਤ ਬਿੱਟੂ ਰਾਜਾ ਵੜਿੰਗ ਦੇ ਬਿਆਨ ਜਿਹੜਾ ਗੁਪਤਾ ਭਾਈਚਾਰੇ ਬਾਰੇ ਦਿੱਤਾ ਗਿਆ, ਉਹਦੇ ਤੇ ਬਹੁਤ ਜ਼ਿਆਦਾ ਫਲੇਅਰ ਅਪ ਕਰਕੇ ਚਰਚਾ ਕਰਦੇ ਆ, ਤੁਹਾਡੀ ਚੋਣ ਤੇ ਉਹਦਾ ਅਸਰ ਹੁੰਦਾ, ਤੁਹਾਨੂੰ ਨੁਕਸਾਨ ਹੁੰਦਾ ਇਸ ਗੱਲ ਦਾ?
ਮੈਂ ਇੱਕ ਗੱਲ ਕਹਿਣੀ ਚਾਹਾਂਗਾ ਕਿ ਭਾਰਤ ਭੂਸ਼ਣ ਆਸ਼ੂ ਇੱਕ ਹਾਊਸ ਹੋਲਡ ਨੇਮ ਹੈ। ਜਿਵੇਂ ਡਾਲਡਾ ਲਈਦਾ ਨਾ, ਪੁਰਾਣੇ ਜ਼ਮਾਨੇ 'ਚ ਡਾਲਡਾ ਹੁੰਦਾ ਸੀ, ਲੋਕ ਡਾਲਡਾ ਖਾਂਦੇ ਹੁੰਦੇ ਸੀ। ਉਹ ਹੁਣ ਹੱਟੀ ਤੇ ਜਾਂਦੇ ਆ, ਉਹ ਕਹਿੰਦੇ ਯਾਰ ਮੈਨੂੰ ਡਾਲਡਾ ਦੇ ਦੇ, ਉਹ ਭਾਵੇਂ ਰੂਚੀ ਦੇ ਦੇਵੇ, ਕੋਈ ਹੋਰ ਬ੍ਰਾਂਡ ਦੇ ਦੇਵੇ, ਵੈਜੀਟੇਬਲ ਆਇਲ ਨੂੰ ਡਾਲਡਾ ਉਹ Brand ਨੇਮ ਆ। ਸੋ ਇਦਾਂ ਹੀ ਆਸ਼ੂ ਜਿਹੜਾ ਹੈ ਨਾ, ਲੁਧਿਆਣੇ ਦੇ ਵਿੱਚ, ਵੈਸਟ ਦੀ ਗੱਲ ਛੱਡ ਦਿਓ, Brand ਨੇਮ ਆ। ਲੋਕ ਉਹਦੀ ਗੱਲ ਦਾ ਵਿਸ਼ਵਾਸ ਕਰਦੇ, ਉਹਨੂੰ ਕੰਮ ਕਹਿੰਦੇ ਆ ਔਰ ਅਪਣੱਤ ਹੈ ਉਹਦੀ। ਠੀਕ ਹੈ, ਗੱਲ ਮਜ਼ਬੂਤੀ ਨਾਲ ਕਹਿੰਦਾ, ਉਹ ਆਪਾਂ ਕਲਿੱਪ ਕਰ ਲਈਏ, ਐਂ ਕਰਦਾ ਦੇਖਦੇ ਆ। ਉਹ ਕੀਤਾ ਤਾਂ ਇਹਨਾਂ ਨੇ ਯਾਰ, ਆਮ ਆਦਮੀ ਪਾਰਟੀ ਨੇ ਆਸ਼ੂ ਅੱਗੇ ਅੱਗੇ ਦੌੜਦੇ ਦੌੜਦੇ ਤੇ ਕਾਰਟੂਨ ਬੜੇ ਉਹ ਗੰਦੇ ਗੰਦੇ ਗੰਦਮੰਦ ਬਹੁਤ ਸੁੱਟ ਰਹੇ ਆ, ਲੇਕਿਨ ਕੀ ਅਸਲੀਅਤ ਹੈ?
ਹਾਂ।
ਆਸ਼ੂ ਭੱਜਿਆ ਕਿਤੇ? ਤੁਸੀਂ ਤੀਜਾ ਪਰਚਾ ਕਰ ਦਿੱਤਾ, ਉਹ ਇੱਥੇ ਹੀ ਆ। ਇੱਕ ਹੋਰ ਕਰ ਦਿਓਗੇ ਫਿਰ ਕੀ ਹੋ ਜਾਊਗਾ?